ਇਹ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪਹਿਲੀ ਵਾਰੀ ਇਹ ਆਪਾਂ ਜਲਪਰੀ ਸ਼ੋਅ ਲੈ ਕੇ ਆਏ ਹਾਂ।
ਮੈਨੂੰ ਲੱਗਦਾ ਕਿ ਮੈਂ ਪਹਿਲੀ ਵਾਰੀ ਇਹ ਦੇਖਿਆ ਹੈਗਾ, ਬਹੁਤ ਮਜ਼ਾ ਆਇਆ ਦੇਖ ਕੇ।
ਜਿਹਦੇ ਵਿੱਚ ਕਸ਼ਮੀਰ ਵੈਲੀ ਹੈ, ਨਿਆਗਰਾ ਫਾਲ ਹੈ, ਬੱਚਿਆਂ ਲਈ ਛੋਟੇ ਵੱਡੇ ਝੂਲੇ ਹੈ, ਸ਼ਾਪਿੰਗ ਸਟਾਲ ਹੈ, ਫੂਡ ਸਟਾਲ ਹੈ।
ਦੇਖੋ ਕਿਆ ਬਾਤ ਹੈ, ਨਿਆਗਰਾ ਫਾਲਸ ਇਹਨਾਂ ਨੇ ਕ੍ਰੀਏਟ ਕੀਤੇ ਆ, ਇਹਨਾਂ ਨੇ ਕਸ਼ਮੀਰ ਵੈਲੀ ਕ੍ਰੀਏਟ ਕੀਤੀ ਹੈ।
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇੱਥੇ ਅਸੀਂ ਸ਼ੋਅ ਲਾਇਆ ਹੈ, ਇਹ ਇੱਥੇ ਆ ਕੇ ਤੇ ਉਹਨਾਂ ਦਾ ਕਲਾਕਾਰਾਂ ਦਾ ਆ ਕੇ ਹੌਸਲਾ ਅਫਜ਼ਾਈ ਨਾ ਕਰੋ।
ਮਤਲਬ ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸੱਚੀ ਉੱਥੋਂ ਹੋ ਹੀ ਆਏ ਹਾਂ।
ਮੈਂ ਅਯੋਧਿਆ ਪ੍ਰਕਾਸ਼, ਮੈਂ ਗੁਰਦਾਸਪੁਰ ਤੋਂ ਹਾਂ। ਇਹ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪਹਿਲੀ ਵਾਰੀ ਇਹ ਆਪਾਂ ਜਲਪਰੀ ਸ਼ੋਅ ਲੈ ਕੇ ਆਏ ਹਾਂ, ਜਿਹਦੇ ਵਿੱਚ ਕਸ਼ਮੀਰ ਵੈਲੀ ਹੈ, ਨਿਆਗਰਾ ਫਾਲ ਹੈ, ਬੱਚਿਆਂ ਲਈ ਛੋਟੇ ਵੱਡੇ ਝੂਲੇ ਹੈ, ਸ਼ਾਪਿੰਗ ਸਟਾਲ ਹੈ, ਫੂਡ ਸਟਾਲ ਹੈ, ਜਿਸ ਕਾਫੀ ਤਰ੍ਹਾਂ ਦਾ ਮਨੋਰੰਜਨ ਦਾ ਸ- ਸਾਧਨ ਲੈ ਕੇ ਆਏ ਹਾਂ।
ਜਿਹੜੀਆਂ ਜਲਪਰੀਆਂ ਲਿਆਂਦੀਆਂ?
ਅਸਲੀ ਹੈ ਸਾਡੀ ਇੰਡੋਨੇਸ਼ੀਆ ਤੋਂ ਆਈਆਂ ਜੀ ਸਾਰੀਆਂ ਜੀਆਂ। ਇਸ ਤੋਂ ਪਹਿਲਾਂ ਸਭ ਆਪਾਂ ਚੰਡੀਗੜ੍ਹ ਤੇ ਪਟਿਆਲੇ ਇਹ ਸ਼ੋਅ ਲਾ ਕੇ ਆਏ ਹਾਂ, ਬਹੁਤ ਵੱਡੀ ਕਾਮਯਾਬੀ ਨਾਲ ਆਏ ਹਾਂ। ਹੁਣ ਸਾਨੂੰ ਆਸ ਹੈ ਕਿ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇਹ ਸ਼ੋਅ ਆਪਾਂ ਲਾਈਏ, ਇਹਨੂੰ ਕਾਮਯਾਬ ਕਰੀਏ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਇਹ ਨਾਗਰਾ ਫਾਲਸ ਵਗੈਰਾ ਬਣਾਇਆ, ਕਸ਼ਮੀਰ ਵੈਲੀ ਬਣਾਈ ਹੈ, ਜਲਪਰੀਆਂ ਲੈ ਕੇ ਆਏ ਜੇ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇੱਥੇ ਅਸੀਂ ਸ਼ੋਅ ਲਾਇਆ ਹੈ, ਇਹ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪਹਿਲਾ ਪਹਿਲਾ ਸ਼ੋਅ ਹੈਗਾ ਜੋ 'ਚ ਸਾਰੇ ਇੰਨੇ ਵੱਡੇ ਆਪਾਂ ਇੰਤਜ਼ਾਮ ਕੀਤੇ ਆ। ਇੱਥੇ ਆ ਕੇ ਤੇ ਉਹਨਾਂ ਦਾ ਕਲਾਕਾਰਾਂ ਦਾ ਆ ਕੇ ਹੌਸਲਾ ਅਫਜ਼ਾਈ ਨਾ ਕਰੋ ਆ ਕੇ।
ਕਿੰਨੇ ਦਿਨ ਤੱਕ ਚੱਲਦਾ ਰਹੇਗਾ?
ਇਹ ਲਗਭਗ ਇੱਕ ਮਹੀਨਾ ਚੱਲੇਗਾ ਜੀ।
ਕਿਹੜੀ ਜਗ੍ਹਾ ਤੇ ਲੱਗਿਆ?
ਨਿਊ ਅੰਮ੍ਰਿਤਸਰ ਪਟਾਕਾ ਗਰਾਊਂਡ 'ਚ।
ਏ ਕੇ ਐਂਟਰਪ੍ਰਾਈਜ਼ਸ ਵੱਲੋਂ ਸ਼੍ਰੀ ਅਯੋਧਿਆ ਪ੍ਰਕਾਸ਼ ਜੀ, ਜਿਨ੍ਹਾਂ ਨੇ ਇਹ ਸਾਰਾ ਅਰੇਂਜ ਕੀਤਾ ਹੈ ਤੇ ਇੰਪਰੂਵਮੈਂਟ ਟਰਸਟ ਦੀ ਸਾਈਟ ਤੇ ਹੈ, ਰੈਂਟ ਤੇ ਲਈ ਇਹਨਾਂ ਨੇ। ਔਰ ਮੈਨੂੰ ਲੱਗਦਾ ਕਿ ਮੈਂ ਪਹਿਲੀ ਵਾਰੀ ਇਹ ਦੇਖਿਆ ਹੈਗਾ ਵੀ ਅੰਮ੍ਰਿਤਸਰ ਦੇ ਵਿੱਚ ਇੰਨੀ ਵੱਡੀ ਇਨੋਵੇਸ਼ਨ ਜਿਹੜੀ ਹੈਗੀ ਹੈ, ਤੇ ਬਹੁਤ ਮਜ਼ਾ ਆਇਆ ਦੇਖ ਕੇ ਕਿ ਤੁਸੀਂ ਇੱਕਦਮ ਫਰੈਸ਼ ਹੋ ਜਾਂਦੇ ਹੋ ਕਿ ਇੱਕ ਇਹੋ ਜਿਹੀ ਚੀਜ਼ ਵੀ ਇੱਥੇ ਕ੍ਰੀਏਟ ਹੋ ਸਕਦੀ ਆ।
ਕਿ ਤੁਸੀਂ ਆਊਟ ਆਫ ਕੰਟਰੀ ਜਿਹੜਾ ਆ, ਬਾਹਰੋਂ ਇਹ ਅਰੇਂਜ ਕਰਕੇ ਲੈ ਕੇ ਆਏ ਨੇ ਸਾਡੇ ਅੰਮ੍ਰਿਤਸਰ 'ਚ। ਅਤੇ ਜਿੱਥੇ ਸਾਨੂੰ ਇਹ ਚੀਜ਼ਾਂ ਵਧੀਆ ਲੱਗੀਆਂ, ਉਹਦੇ ਨਾਲ ਨਾਲ ਅਸੀਂ ਇਹਨਾਂ ਦਾ ਇਹਨਾਂ ਦੇ ਸ਼ੁਕਰਗੁਜ਼ਾਰ ਵੀ ਹਾਂ ਕਿ ਅੰਮ੍ਰਿਤਸਰ 'ਚ ਇਹ ਚੀਜ਼ ਲੈ ਕੇ ਆਏ।
ਮੈਮ, ਅੰਮ੍ਰਿਤਸਰ ਲਈ ਕਿਉਂ ਖਾਸ ਹੈ? ਕਿਉਂਕਿ ਆਉਣ ਵਾਲਾ ਸਮਾਂ ਛੁੱਟੀਆਂ ਦਾ ਵੀ ਹੈ, ਨਵੇਂ ਸਾਲ ਦੇ ਕ੍ਰਿਸਮਸ ਦੀ ਛੁੱਟੀਆਂ ਵੀ ਹੈ, ਬੱਚੇ ਵੀ ਇੰਜੋਏ ਕਰਨ ਨੂੰ ਇਸ ਤਰ੍ਹਾਂ ਦੀ ਚੀਜ਼।
ਹਾਂ, ਬੱਚੇ ਇੰਜੋਏ ਕਰਨਗੇ। ਦੇਖੋ, ਇਹ ਚੀਜ਼ਾਂ ਕਿਤੇ ਹੋਰ ਮੈਂ ਦੇਖ ਮੈਂ ਖੁਦ ਨਹੀਂ ਦੇਖੀ ਅੱਜ ਤੱਕ ਨਾ ਇਹ ਚੀਜ਼, ਅਤੇ ਬੱਚੇ ਉਹਨਾਂ ਛੁੱਟੀਆਂ ਦੇ ਵਿੱਚ ਆ ਕੇ ਇੱਥੇ ਜ਼ਿਆਦਾ ਇੰਜੋਏ ਕਰ ਸਕਣਗੇ ਅਤੇ ਅੱਛਾ ਲੱਗੇਗਾ ਉਹਨਾਂ।
ਹੋਰ ਸਟਾਲਸ ਵੀ ਹੈ, ਝੂਲੇ ਵੀ ਹੈ, ਹਰ ਇੱਕ ਚੀਜ਼ ਹੈਗੀ ਫੈਮਲੀਆਂ ਦੇ।
ਸਟੋਲਸ ਵੀ ਹੈ, ਹਰ ਚੀਜ਼ ਹੈ। ਦੇਖੋ, ਬੱਚਿਆਂ ਨੂੰ ਸ਼ੋਪਿੰਗ ਨਾਲ ਲੈਣਾ ਦੇਣਾ ਨਹੀਂ ਹੁੰਦਾ, ਬੱਚਿਆਂ ਨੂੰ ਤਾਂ ਇਹ ਚੀਜ਼ਾਂ ਦੇਖਣ ਨਾਲ ਹੁੰਦਾ। ਦੇਖੋ, ਕਿਆ ਬਾਤ ਹੈ, ਨਿਆਗਰਾ ਫਾਲਸ ਇਹਨਾਂ ਨੇ ਕ੍ਰੀਏਟ ਕੀਤੇ ਆ, ਇਹਨਾਂ ਨੇ ਕਸ਼ਮੀਰ ਵੈਲੀ ਕ੍ਰੀਏਟ ਕੀਤੀ ਹੈ ਐਂਡ ਜਲ ਪਰੀਆਂ ਅਤੇ ਮਾਰਵਲਸ।
ਹੁਣ ਦੂਰ ਨਹੀਂ, ਲੱਗ ਗਈ ਇਹ ਚੀਜ਼ਾਂ
ਹਾਂ, ਮਤਲਬ ਇੱਦਾਂ ਲੱਗਦਾ ਕਿ ਜਿੱਦਾਂ ਅਸੀਂ ਸੱਚੀ ਉੱਥੋਂ ਹੋ ਹੀ ਆਏ ਹਾਂ, ਫੀਲ
ਫੀਲ ਕਰ ਰਹੇ,
ਤੇ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਰਦੇ। ਮੈਂ ਜੋ ਵੀ ਦਰਸ਼ਕ ਸਾਨੂੰ ਸੁਣਨਗੇ ਜਾਂ ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਆਓ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਨਵੇ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੇ ਜਿਹੜੇ ਅੰਮ੍ਰਿਤਸਰ ਤੋਂ ਬਾਹਰ ਨੇ ਉਹਨਾਂ ਦੀਆਂ ਫੈਮਿਲੀਜ਼, ਉਹਨਾਂ ਨੂੰ ਵੀ ਕਹਿਣ ਕਿ ਇੱਥੇ ਆ ਕੇ ਜ਼ਰੂਰ ਦੇਖ ਕੇ ਜਾਓ, ਇੰਜੋਏ ਕਰੋ ਫੈਮਿਲੀਜ਼।
ਇੰਜੋਏ ਕਰੋ ਫੈਮਿਲੀ।